ਨਿੱਕੀ ਜਿਹੀ ਅਣਗਹਿਲੀ ਜਾਂ ਗਲਤੀ ਸਾਰੇ ਟੱਬਰ ਲਈ ਪੈ ਸਕਦੀ ਏ ਭਾਰੀ, ਹੋ ਸਕਦਾ ਏ ਵੱਡਾ ਨੁਕਸਾਨ। ਅਕਸਰ ਹੀ ਕਈ ਵਾਰ ਜ਼ਹਿਰੀਲੇ ਜੀਵ ਜੰਤੂ ਇਹੋ ਜਿਹੀਆਂ ਥਾਵਾਂ ਤੇ ਲੁੱਕ ਕੇ ਬੈਠ ਜਾਂਦੇ ਨੇ ਜਿੱਥੋਂ ਕਿ ਇੱਕ ਵੱਡਾ ਨੁਕਸਾਨ ਕਰ ਸਕਦੇ ਨੇ, ਜਿਵੇਂ ਕਿ ਇਸ ਪਰਿਵਾਰ ਨਾਲ ਹੋਇਆ। ਦਰਅਸਲ ਇਸ ਘਰ ਦੀ ਰਸੋਈ ਵਿੱਚ ਔਰਤ ਨੂੰ ਰਾਤ ਨੂੰ ਇੱਕ ਸੱਪ ਦਿਖਾਈ ਦਿੱਤਾ, ਜਿਸ ਤੋਂ ਬਾਅਦ ਇਸ ਘਰ ਦੀ ਸਾਰੀ ਹੀ ਰਸੋਈ ਚੈੱਕ ਕਰਵਾਈ ਗਈ। ਇੱਥੋਂ ਤੱਕ ਕਿ ਰਸੋਈ ਦੀਆਂ ਸੈਲਫਾਂ ਦਾ ਸੀਮੈਂਟ ਤੱਕ ਲਾਹ ਦਿੱਤਾ ਗਿਆ, ਪਰ ਫਿਰ ਵੀ ਸੱਪ ਕਿਤੇ ਵੀ ਨਹੀਂ ਦਿਖਿਆ। ਜਿਸ ਤੋਂ ਬਾਅਦ ਪਰਿਵਾਰ ਨੇ ਸੋਚਿਆ ਕਿ ਸੱਪ ਨਿਕਲ ਗਿਆ ਹੋਣਾ ਏ, ਪਰ ਇਸ ਪਰਿਵਾਰ ਦੀ ਔਰਤ ਕਹਿੰਦੀ ਕਿ ਇੱਕ ਵਾਰ ਹੋਰ ਚੈੱਕ ਕਰਾਓ, ਨਹੀਂ ਮੈਂ ਰਸੋਈ ਵਿੱਚ ਨਹੀਂ ਵੜਨਾ। ਜਿਸ ਤੋਂ ਬਾਅਦ ਇੱਕ ਹੋਰ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ ਅਤੇ ਜਦੋਂ ਉਸਨੇ ਚੈੱਕ ਕੀਤਾ ਤਾਂ ਉਸਨੇ ਰਸੋਈ ਦੀ ਸੈਲਫ ਦਾ ਪੱਥਰ ਹਥੌੜੀ ਤੇ ਛੈਣੀ ਨਾਲ ਪੱਟਿਆ ਤਾਂ ਉਸਦੇ ਥੱਲੇ ਜ਼ਹਿਰੀਲਾ ਸੱਪ ਬੈਠਾ ਸੀ। ਦਰਅਸਲ ਇਹ ਸੱਪ ਕਾਮਨ ਕੈਰਟ ਨਸਲ ਦਾ ਹੈ, ਜੋ ਕਿ ਜ਼ਿਆਦਾਤਰ ਰਾਤ ਨੂੰ ਹੀ ਡੰਗ ਮਾਰਦਾ ਏ। ਸੋ ਤੁਸੀਂ ਵੀ ਜਦੋਂ ਕੋਈ ਵੀ ਜਾਨਵਰ, ਕੀੜਾ ਮਕੌੜਾ ਦੇਖੋ ਤਾਂ ਇਹ ਨਾ ਸੋਚ ਲਿਆ ਕਰੋ ਕਿ ਨਿਕਲ ਗਿਆ ਹੋਣਾ ਏ। ਸੋ ਜੇ ਇਹ ਪਰਿਵਾਰ ਚੰਗੀ ਤਰ੍ਹਾਂ ਚੈੱਕ ਨਾ ਕਰਵਾਉਂਦਾ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।